ਮੈਂ ਸੈਕਿੰਡ ਆਈਡੀ ਬਣਾਈ ਆ, ਆਈਡੀ ਹੁਣ ਬੈਨ ਹੋ ਚੁੱਕੀ ਹੈ। ਉਹਦਾ ਮੈਂ ਨਾਮ ਨਹੀਂ ਦੱਸਾਂਗੀ ਕਿਉਂਕਿ ਉਸ ਨਾਮ ਦੀ ਵੀ ਫੇਕ ਆਈਡੀ ਬਣ ਚੁੱਕੀ ਹੈ। ਸ਼ਾਮ ਨੂੰ ਮੈਂ ਬਣਾਈ ਸੀ, ਉਸ ਤੋਂ ਅਗਲੇ ਦਿਨ ਸਵੇਰੇ ਉਹ ਵੀ ਔਰ ਅਕਾਊਂਟ ਸਸਪੈਂਡਡ ਦਾ ਮੈਨੂੰ ਮੈਸੇਜ ਆ ਚੁੱਕਿਆ ਸੀ।
ਉਹ ਭੈਣ ਚੋ, ਇੱਕ ਆਈਡੀ ਗਈ, ਦੂਜੀ ਆਈ, ਦੂਜੀ ਗਈ, ਤੀਜੀ ਆਈ, ਨਾਮ ਨਹੀਂ ਦੱਸਣਾ, ਰਿਵੀਲ ਨਹੀਂ ਕਰਨਾ। ਇੱਕ ਅਕਾਊਂਟ ਸ਼ਾਮ ਨੂੰ ਬਣਾਉਂਦੀ, ਸਵੇਰ ਨੂੰ ਸਸਪੈਂਡ। ਉਸਤਾਦ, ਕੀ ਆਈਐਸਆਈ ਨਾਲ ਕੰਟੈਕਟ ਤੇਰਾ? ਕੀ ਭੈਣ ਚੋ ਨਸ਼ਾ ਵੇਚਦੀ ਆ, ਕੀ ਕਰਦੀ ਆ? ਭੈਣ ਚੋ ਇੱਕ ਦੋ ਤਿੰਨ ਕੀ ਕਰਦੀ ਪਈ ਐ ਐਸਾ ਬੁੱਗੇ? ਐ ਬੁੱਗਾ ਭੈਣ ਚੋ, ਫੁੱਦੂ ਬੁੱਗੇ।
ਸਾਈਡ ਤੋਂ ਮੈਨੂੰ ਟੈਕਸਟ ਮੈਸੇਜ ਆਇਆ ਇੱਕ ਕਿ ਤੁਹਾਡੀ ਆਈਡੀ ਸਸਪੈਂਡ ਹੋ ਚੁੱਕੀ ਹੈ ਤੇ ਤਿੰਨ ਕਰੋੜ ਰਿਪੋਰਟ ਮਰਾਈ ਹੈ ਕਿਸੇ ਨੇ।
ਇਹ ਪਾਗਲ ਔਰਤ।
ਤਿੰਨ ਕਰੋੜ ਰਿਪੋਰਟਾਂ, ਓਏ ਹੋਏ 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 ਹੋਏ, ਇਹ ਇਹ ਕਿਹੜੇ ਲੈਵਲ ਤੇ ਪਹੁੰਚ ਗਈ ਆ? ਕੀ ਕਰ ਲਿਆ ਇਹਨੇ? ਤਿੰਨ ਕਰੋੜ ਰਿਪੋਰਟਾਂ। ਇੱਕ ਮਿੰਟ, ਪੰਜਾਬ ਦੀ ਆਬਾਦੀ ਤਿੰਨ ਕਰੋੜ ਸਤਾਰਾਂ ਲੱਖ ਤੇ ਤਿੰਨ ਕਰੋੜ ਰਿਪੋਰਟਾਂ ਇਹਦੇ। ਬੁੱਗੇ, ਸਤਾਰਾਂ ਲੱਖ ਕਿਉਂ ਛੱਡਦੇ? ਉਹ ਵੀ ਕਹਿੰਦੇ ਉਹਨੇ ਵੀ ਰਿਪੋਰਟਾਂ ਪਾਤੀਆਂ। ਤਿੰਨ ਪੁਆਇੰਟ ਸਤਾਰਾਂ ਕਰੋੜ ਬੋਲਦੇ ਕੀ ਪਹੁੰਚੇ ਦੰਦਲ ਪੈਂਦੇ ਸੀ। ਤਿੰਨ ਕਰੋੜ ਰਿਪੋਰਟਾਂ, ਕੀ ਕੀ ਕੌਣ ਆ ਤੂੰ? ਤੈਨੂੰ ਭੈਣ ਮੈਂ ਮਹੱਲੇ 'ਚ ਦਸ ਜਣ ਨੂੰ ਫੋਟੋ ਦਿਖਾਵਾਂ, ਉਹ ਵੀ ਨਹੀਂ ਜਾਣਦੇ ਹੋਣੇ। ਤੇ ਤਿੰਨ ਕਰੋੜ ਰਿਪੋਰਟਾਂ, ਇੱਕ ਮਿਲੀਅਨ ਦਿਖਾ ਦੇ ਭੈਣ ਜੋ। ਉਹ ਜਿਹੜਾ ਚਾਰ ਪੰਜ ਲੱਖ ਵਿਊ ਆਏ, ਉਹ ਵੀ ਲੋਕੀ ਸਵਾਦ ਲੈਣ ਨੂੰ ਆਏ ਸੀ, ਜਿੱਚ ਤੂੰ ਮਟਰ ਪਨੀਰ ਕਰਦੀ ਫਿਰਦੀ ਸੀ। ਤਿੰਨ ਕਰੋੜ ਰਿਪੋਰਟਾਂ, ਓਏ ਹੋਏ ਹੋਏ। ਉਹ ਯਾਰ, ਕੋਈ ਇਹਨੂੰ ਨਾ ਜੁੱਤੀ ਸੰਘਾਓ ਜਾ ਕੇ ਕੋਈ ਚਾਹੀਦੀ। ਸਰਦੀਆਂ ਵਿੱਚ ਨਾ ਠੰਡ ਜੰਮ ਗਿਆ ਇਹਦਾ ਦਿਮਾਗ ਤੇ ਹੋਰ ਕੁਛ ਨਹੀਂ ਆ। ਭੈਣ ਚੋ ਦੇ ਸਿਰ ਦੇ ਉੱਤੇ ਨਾ ਗਰਮ ਗਰਮ ਤੇਲ ਪਾਓ, ਪੈਟਰੋਲ, ਤੇ ਭੈਣ ਚੋ ਫੂਕ ਦੋ ਬਾਲ ਇਹਦੇ। ਤਿੰਨ ਕਰੋੜ ਰਿਪੋਰਟਾਂ, ਉਹ ਵੀ ਭੈਣ ਚੋ ਪਨੀਰ ਦੇਖਣ ਆਏ ਸੀ। ਤੇ ਆਓ ਪਨੀਰ ਦੀ ਗੱਲ ਦਾ ਵੀ ਰਾਸਤਾ ਨੂੰ ਸਿੱਧਾ ਕਰ ਦਈਏ, ਬੰਦਾ ਸੱਚ ਬੋਲਦਾ ਸੀ ਉਹ ਵੀ।
ਮੈਂ ਕਿਹਾ ਸਾਸੂ ਮਾਂ ਨੂੰ ਨਾ ਪਨੀਰੋਂ ਪਨੀਰ ਕਰਕੇ ਭੇਜਣਾ, ਅ, ਵਧੀਆ ਖਵਾ ਕੇ ਭੇਜਣਾ, ਇਹੋ ਜਿਹੀਆਂ ਚੀਜ਼ਾਂ ਖਵਾਉਣੀਆਂ ਸਾਸੂ ਮਾਂ ਖੁਸ਼ ਰਹਿਣ ਸਾਡੇ ਤੇ ਅਸੀਂ ਵੀ ਖਾਵਾਂਗੇ ਉਸੇ ਬਹਾਨੇ।
ਵਧੀਆ ਵੈਸੇ ਤੇ ਖਾਣੇ ਵਧੀਆ ਉਹ ਤਾਂ ਖਾਣੇ ਤੇ ਵਧੀਆ ਵਧੀਆ ਹੀ ਆ।
ਉਦੋਂ ਤੁਹਾਨੂੰ ਮਿਲਦਾ ਨਹੀਂ?
ਇਹ ਚ ਕਹਿੰਦੀ ਵੀ ਉਦੋਂ ਤੁਹਾਨੂੰ ਮਿਲਦਾ ਨਹੀਂ, ਤੇ ਅਗਲਾ ਕਹੀ ਜਾਂਦਾ ਕਿ ਹਾਂ ਸਾਸੂ ਮਾਂ ਨੇ ਨਾ ਪਨੀਰੋਂ ਪਨੀਰ ਕਰ ਦੇਣਾ। ਭੈਣ ਚੋ ਬੰਦਾ ਲੱਗਦਾ ਕੜਾਈ ਚ ਪਾ ਦੇਣਾ ਕਿ ਹਾਂ ਸੱਸ ਨਾ ਰਾੜਦੀ ਕਿਤੇ ਉਸਤਾਦ।